ਇੱਕ ਦੋ ਤਾਂ ਲੱਗਣੇ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੰਗੀਆਂ ਹੋਈਆਂ ਮੰਗਾਂ ਲਾਗੂ ਕਰਵਾ ਕੇ
ਹਾਂ।
ਲਾਗੂ ਕਰੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੜ੍ਹ ਵਧਦੇ ਜਾਣੇ। ਕੀ ਕਰਨਗੇ?
Kidzee best pre school open ਹੋ ਗਿਆ ਹੈ ਆਪਣੇ ਸ਼ਹਿਰ Talwandi Sabo 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ Talwandi Sabo ਵਿਖੇ।
ਕੀ ਨਾਮ ਹੈ ਜੀ?
ਬਲਦੇਵ ਸਿੰਘ ਸੰਦੋਹਾ।
ਕੀ ਕਹਿਣਾ ਚਾਹੋਗੇ ਜੋ ਜੱਥਾ ਲੈ ਕੇ ਚੱਲੇ ਹੋ, ਅ, ਦਿੱਲੀ ਰਵਾਨਾ ਹੋ ਰਹੇ ਹੋ ਕਾਫਲਾ ਲੈ ਕੇ? ਪਹਿਲਾਂ ਵੀ ਧਰਨੇ ਲਾਏ, ਹੁਣ ਦੁਬਾਰਾ ਧਰਨੇ ਦੀ ਤਿਆਰੀ ਹੈ।
ਅਸੀਂ ਜੇ ਕਹਿਣਾ ਹੋਵੇ ਤਾਂ ਸਾਡੇ ਜਿਹੜੇ ਖੇਤੀ ਕਰਨ ਵਾਲੀ ਜਮਾਤ ਹੈ, ਉਹਦੀ ਸਰਕਾਰ ਨੇ, ਭਾਵੇਂ ਕੋਈ ਸਰਕਾਰ ਆਈ ਹੋਵੇ, ਕਿਸੇ ਨੇ ਬਾਂਹ ਨਹੀਂ ਫੜੀ, ਜਿਸ ਕਰਕੇ ਜਿਵੇਂ ਜਿਵੇਂ ਸਮਾਂ ਨਿਕਲਦਾ ਜਾ ਰਿਹਾ ਤੇ ਜਿਵੇਂ ਜਿਵੇਂ ਸਾਡੇ ਤੇ ਚੂੜੀ ਕੱਸਦੀ ਜਾ ਰਹੀ ਹੈ ਸਰਕਾਰ। ਸੋ ਅੱਜ ਅਸੀਂ ਜਿਹੜਾ ਸਾਡੇ Talwandi Sabo Damdama Sahib, ਸਾਡੇ ਗੁਰੂਆਂ ਦਾ ਇਤਿਹਾਸਕ ਕਾਛੀ ਦੀ ਧਰਤੀ, ਜਿਹਦੇ ਤੋਂ ਅਸੀਂ ਅੱਜ ਨਮਸਕਾਰ ਕਰਕੇ ਅਰਦਾਸ ਕਰਾ ਕੇ ਪਰਮਾਤਮਾ ਅੱਗੇ ਇਹ ਪ੍ਰਾਰਥਨਾ ਕੀਤੀ ਹੈ ਕਿ ਹੇ ਪਰਮਾਤਮਾ, ਸਾਨੂੰ ਬਲ ਬਖਸ਼ੀ, ਸਾਨੂੰ ਸ਼ਕਤੀ ਦੇਈਂ। ਅਸੀਂ ਉਹ ਕੌਮ ਆ ਜਿਹੜੀ ਇੱਕ ਦੇ ਨਾਲ ਹਜ਼ਾਰ ਹਜ਼ਾਰ ਨੂੰ ਜਿਹੜੀਆਂ ਭਾਜੜਾਂ ਪਾਈਆਂ ਨੇਗੀਆਂ। ਸੋ ਅਸੀਂ ਆਪਣੀਆਂ ਮੰਗਾਂ ਮਨਾਉਣ ਲਈ, ਆਪਣੀਆਂ ਮੰਗਾਂ ਦੇ ਪਹਿਰਾ ਦੇਣ ਲਈ ਅੱਜ ਕੇਂਦਰ ਸਰਕਾਰ ਨਾਲ ਮੁੜ ਟੱਕਰ ਲੈਣ ਚੱਲੇ ਆਂਗੇ। ਤੇ ਅਸੀਂ ਇਹ ਵੀ ਮਤਲਬ ਸਾਡੇ ਪ੍ਰਮਾਤਮਾ ਨੂੰ ਦੁਆ ਕਰਾਂਗੇ ਕਿ ਹੇ ਪ੍ਰਮਾਤਮਾ, ਸਾਡੇ ਉਹਨਾਂ ਜਿਹੜੇ ਜਿਨ੍ਹਾਂ ਦੇ ਨਾਲ ਸਾਡੀ ਟੱਕਰ ਲੱਗਣੀ ਹੈ, ਉਹਨਾਂ ਨੂੰ ਵੀ ਬੁੱਧੀ ਦੇਈਂ, ਉਹਨਾਂ ਨੂੰ ਵੀ ਸਮੱਤ ਬਖਸ਼ੀ ਕਿ ਉਹ ਵੀ ਜਿਹੜੇ ਭੂਤ ਸਵਾਰ ਹੈ ਤੇ ਉਹ ਭੂਤ ਸਵਾਰ ਉਹਨਾਂ ਨਾਲ ਲਹੇ, ਤੇ ਜਿਹੜੇ ਆਮ ਇਨਸਾਨ ਦੀ ਤਰ੍ਹਾਂ ਆਪਣੀ ਪਰਜਾ ਜਿਹੜੀ ਉਸ ਪਰਜਾ ਨੂੰ ਉਸ ਨਿਗਾਹ ਦੇ ਨਾਲ ਦੇਖਣ ਜਿਹੜੀ ਨਿਗਾਹ ਨਾਲ ਅਡਾਨੀ ਤੇ ਅੰਬਾਨੀ ਨੂੰ ਦੇਖ ਰਹੇ ਨੇ।
ਅ, ਕਿੰਨੇ ਕਾਫਲੇ 'ਚ ਕਿੰਨੇ ਲੋਕ ਨੇ, ਕਿੰਨੀ ਟਰਾਲੀਆਂ ਚੱਲੀਆਂ ਨੇ ਤੇ ਕਿਹੜੇ ਬਾਰਡਰ ਤੇ ਜਾ ਰਹੇ ਹੋ?
ਸਾਡਾ ਜਿਹੜਾ ਕਾਫਲਾ ਹੈਗਾ ਉਹ ਬਹੁਤ ਲੰਮਾ ਤੇ ਚੌੜਾ ਹੈ, ਬਹੁਤ ਵੱਡਾ ਹੈਗਾ, ਅਣਗਿਣਤ ਕਾਫਲਾ ਹੈਗਾ। ਇੱਥੋਂ ਜਦੋਂ ਅਸੀਂ ਤੁਰੇ ਤਾਂ ਸਾਡੇ ਨਾਲ ਮੰਨ ਲਓ ਜਾਣੀ ਲਗਾਤਾਰ ਕਾਫਲੇ ਨੇ ਵੱਧਦਾ ਜਾਣਾ ਹੈਗਾ। ਤੇ ਅਸੀਂ ਇਸ ਕਾਫਲੇ ਦੇ ਸ਼ਾਮਲ ਹੋਵਾਂਗੇ, ਵਿੱਚ ਜਾਵਾਂਗੇ, ਅਗਵਾਈ ਕਰਾਂਗੇ ਤੇ ਅਸੀਂ ਸਾਡੇ ਸਮੁੱਚੇ ਜਿਹੜੇ ਕਿਸਾਨ ਭਾਈਚਾਰਾ ਹੈ ਉਹਨਾਂ ਨੂੰ ਅਪੀਲ ਕਰਾਂਗੇ ਕਿ ਜਿਹੜੇ ਰਹਿੰਦੇ ਸਾਡੇ ਪਿੰਡਾਂ ਦੇ ਵਿੱਚ ਕਿਸਾਨ, ਚਾਹੇ ਉਹ ਨਹੀਂ ਤਿਆਰੀ ਕਰ ਸਕੇ ਜਾਂ ਨਹੀਂ ਪਤਾ, ਉਹ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਅਸੀਂ ਅਪੀਲ ਕਰਾਂਗੇ ਕਿ ਆਓ ਆਪਣੀਆਂ ਮੰਗਾਂ, ਜਿਹੜੀਆਂ ਮੰਗਾਂ ਰਹਿੰਦੀਆਂ ਸੀ ਪਿੱਛੇ ਜਾਂ ਜਿਹੜੀਆਂ ਨਵੀਆਂ ਮੰਗਾਂ ਨੇ, ਉਹਨਾਂ ਨੂੰ ਕੇਂਦਰ ਸਰਕਾਰ ਤੋਂ ਮਨਾ ਕੇ ਲਿਆਉਣੀਆਂ, ਕੇਂਦਰ ਸਰਕਾਰ ਤੋਂ ਲਾਗੂ ਕਰਾਉਣੀਆਂ। ਆਓ ਆਪਾਂ ਕੇਂਦਰ ਸਰਕਾਰ ਦੇ ਨਾਲ ਸਾਡਾ ਜਿਹੜਾ ਮੈਚ ਹੈ, ਉਸ ਮੈਚ ਦੇ ਵਿੱਚ ਅਸੀਂ ਸਾਡੀ ਟੀਮ ਹੈ ਜਿਹੜੀ ਜਿੱਤ ਕੇ ਆਵੇ, ਅਸੀਂ ਇਹ ਪਰਮਾਤਮਾ ਅੱਗੇ ਵੀ ਜਿਹੜੀ ਦੁਆ ਕਰਾਂਗੇ ਤੇ ਅਸੀਂ ਕਿਸਾਨਾਂ ਨੂੰ ਵੀ ਅਪੀਲ ਕਰਾਂਗੇ, ਸਾਰਾ ਸਾਡਾ ਕਿਸਾਨ ਭਾਈਚਾਰਾ ਹੈ ਉਹ ਆਪਣੀ ਵੱਡੀ ਗਿਣਤੀ ਦੇ ਵਿੱਚ ਸਾਡੇ ਇਸ ਅੰਦੋਲਨ ਦੇ ਵਿੱਚ ਸਾਥ ਦੇਵੇ।
ਅੱਜ ਕੀ ਨਾਮ?
ਮੇਰਾ ਨਾਮ ਰਿਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ।
ਰਿਸ਼ਮ ਜੀ, ਕਿੱਥੋਂ ਕਾਫਲਾ ਜਾਣਾ ਤੁਹਾਡਾ ਤੇ ਕਿੱਥੇ ਕਿੱਥੇ ਕਾਫਲੇ ਦੀ ਹੈਗਾ ਤੁਹਾਡਾ ਜਿਹੜਾ ਧਰਨਾ ਲਾਉਣਾ?
ਕਾਫਲੇ ਜਿਹੜੇ ਸਾਡੇ ਵੱਖ-ਵੱਖ ਜ਼ਿਲ੍ਹਿਆਂ ਚੋਂ, ਬਲਾਕਾਂ ਚੋਂ ਜਾ ਰਹੇ ਨੇ। ਜਿਹੜੇ ਧਰਨਿਆਂ ਦੀ ਗੱਲ ਆ, ਸਾਡੇ ਤਿੰਨ ਪੁਆਇੰਟ ਚੁਣੇ ਹੋਏ ਨੇ, ਸੰਭੂ ਬਾਰਡਰ, ਇੱਧਰ ਨਰਮਾਣਾ ਟੋਹਾਣਾ, ਇੱਧਰ ਡੱਬਵਾਲੀ, ਇਹ ਬਾਰਡਰਾਂ ਤੇ ਜਾਵਾਂਗੇ। ਜੇਕਰ ਕਿਤੇ ਵੀ ਸਰਕਾਰ ਪ੍ਰਸ਼ਾਸਨ ਰੋਕਦੀ ਆ ਤਾਂ ਉਹ ਦੇਖਾਂਗੇ, ਕਿਉਂਕਿ ਸਾਡੀ ਵੀ ਜਿੱਥੇ ਪ੍ਰਸ਼ਾਸਨ ਦੀ ਤਿਆਰੀ ਆ ਉੱਥੇ ਸਾਡੀ ਵੀ ਐਤਕੀ ਫੁੱਲ ਤਿਆਰੀ ਆ ਕਿ ਹਰ ਹਾਲ ਦੇ ਵਿੱਚ ਜਿਹੜੀਆਂ ਇਹ ਬੁੱਚੜ ਸਰਕਾਰ ਨੇ ਮੰਨਾਂ ਮੰਗਾਂ ਮੰਨੀਆਂ ਸੀ ਉਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਜਿੰਨੀਆਂ ਮਰਜ਼ੀ ਰੋਕਾਂ ਲਾ ਲੈਣ, ਜਿੰਨੇ ਮਰਜ਼ੀ ਪਿੱਲਰ ਲਾ ਲੈਣ, ਜਿੰਨੀਆਂ ਮਰਜ਼ੀ ਸੜਕਾਂ ਪੱਟ ਲੈਣ, ਜੋ ਸ਼ੌਂਕ ਐਤਕੀ ਸੈਂਟਰ ਸਰਕਾਰ ਆਪਦਾ ਕੱਢ ਲੇ, ਪਗਾ ਲੇ, ਕਿਤੇ ਭੁਲੇਖੇ 'ਚ ਨਾ ਰਹਿ ਜੇ ਵੀ ਅਸੀਂ ਆਹ ਲਾਉਣਾ ਸੀ, ਆਹ ਲਾਉਣਾ ਸੀ, ਕਿਤੇ ਕਿਸਾਨ ਰੁਕ ਜਾਂਦੇ। ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਰੋਕਾਂ ਜਿੰਨੀਆਂ ਮਰਜ਼ੀ ਲਾ ਲੈਣ, ਅਸੀਂ ਹਰ ਹਾਲ ਦੇ ਵਿੱਚ ਦਿੱਲੀ ਪਹੁੰਚਾਂਗੇ ਤੇ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਉਹਨਾਂ ਨੂੰ ਲਾਗੂ ਕਰਵਾ ਕੇ ਅਸੀਂ ਵਾਪਸ ਕਰਾਂਗੇ। ਜਿਹੜੇ ਸਾਡੇ ਕਾਫਲੇ ਨੇ, ਬਹੁਤ ਵੱਡੀ ਤਾਦਾਦ ਦੇ ਵਿੱਚ ਕਾਫਲੇ ਨੇ, ਟਰੈਕਟਰ, ਟਰਾਲੀਆਂ, ਛੋਟੇ ਵਹੀਕਲ, ਵੱਡੇ ਵਹੀਕਲ, ਨਾਲ ਸਾਡੀਆਂ ਮਾਤਾਵਾਂ, ਭੈਣਾਂ, ਨੌਜਵਾਨ, ਬਜ਼ੁਰਗ, ਉਹ ਨਾਲ ਸਾਡੇ। ਜਿੱਥੇ ਵੀ ਰੋਕਣਗੇ ਅਗਲੀ ਰਣਨੀਤੀ ਉੱਥੇ ਬਹਿ ਕੇ ਅਸੀਂ ਤੈਅ ਕਰਾਂਗੇ ਕੀ ਕਰਨਾ, ਪਰ ਰੋਕ ਅਸੀਂ ਕੋਈ ਨਹੀਂ ਛੱਡਣੀ, ਸਾਰੀਆਂ ਰੋਕਾਂ ਤੋੜ ਕੇ ਦਿੱਲੀ ਦੇ ਵਿੱਚ ਪਹੁੰਚਣ ਦੇ ਵਿੱਚ ਕਾਮਯਾਬ ਹੋਵਾਂਗੇ।
ਮੇਨ ਮੰਗਾਂ ਗਿਣਾ ਦਿਓ, ਕਿਹੜੀਆਂ ਮੇਨ ਮੰਗਾਂ?
ਸਾਡੀਆਂ ਜਿਹੜੀਆਂ ਇਸ ਤੇਰਾਂ ਫਰਵਰੀ ਜੇ ਕਹਿ ਲਈਏ ਧਰਨੇ ਦੀਆਂ ਮੇਨ ਮੰਗਾਂ ਮੰਨੀਆਂ ਹੋਈਆਂ ਨੇ, ਜਿਵੇਂ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਨਾ, ਸੀ ਟੂ ਪਲੱਸ ਪੰਜਾਹ ਪਰਸੈਂਟ ਫਾਰਮੂਲੇ ਅਨੁਸਾਰ ਗਰੰਟੀ ਕਾਨੂੰਨ ਬਣਾਉਣਾ, ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣੀਆਂ, ਸਰਕਾਰ ਦੀਆਂ ਗਲਤ ਨੀਤੀਆਂ ਨਾਲ ਕਿਸਾਨ ਮਜ਼ਦੂਰਾਂ ਤੇ ਚੜ੍ਹੇ ਕਰਜ਼ੇ ਤੇ ਲੀਕ ਮਰਵਾਉਣੀ ਤੇ ਹੋਰ ਅਨੇਕ ਹੀ ਇਹ ਤੋਂ ਇਲਾਵਾ ਸਾਡੀਆਂ ਮੰਗਾਂ ਨੇ ਜਿਹੜੀਆਂ ਸਰਕਾਰ ਨੇ ਮੰਨੀਆਂ। ਜਿੰਨਾ ਚਿਰ ਉਹ ਲਾਗੂ ਨਹੀਂ ਕਰਦੇ, ਓਨਾ ਚਿਰ ਹਰ ਹਾਲ ਦੇ ਵਿੱਚ ਡਟ ਕੇ ਮੋਰਚੇ 'ਚ ਰਹਾਂਗੇ।
Kidzee best pre school open ਹੋ ਗਿਆ ਹੈ ਆਪਣੇ ਸ਼ਹਿਰ ਤਲਵੰਡੀ ਸਾਬੋ 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ ਤਲਵੰਡੀ ਸਾਬੋ ਵਿਖੇ।